ਸਾਡੀ ਮੰਗ ਹੈ ਕਿ NIA ਨੂੰ ਖਤਮ ਕੀਤਾ ਜਾਵੇ ਔਰ ਪੰਜਾਬ 'ਚ ਛਾਪੇਮਾਰੀ ਬੰਦ ਕੀਤੀ ਜਾਵੇ। ਜਿਹੜੇ ਆਗੂਆਂ ਨੂੰ ਲਖਨਊ ਦੇ ਦਫ਼ਤਰ ਦੇ ਸੰਮਣ ਕੀਤੇ ਹੈ, ਉਹ ਰੱਦ ਕੀਤੇ ਜਾਣ ਔਰ ਗ੍ਰਿਫਤਾਰੀਆਂ ਜਿਹੜੀਆਂ ਕੀਤੀਆਂ ਨੇ, ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ।
ਪੰਜਾਬ ਦੇ ਵਿੱਚ ਪਿਛਲੇ ਦਿਨੀ ਕਿਸਾਨ ਲੀਡਰਾਂ ਦੇ ਘਰਾਂ ਦੇ ਉੱਪਰ ਹੋਈ NIA ਦੀ ਛਾਪੇਮਾਰੀ ਦੇ ਵਿਰੁੱਧ ਅੱਜ ਕਿਸਾਨ ਸੰਗਠਨਾਂ ਦੇ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਵਿਰੋਧ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਸਾਡੇ ਨਾਲ ਇੱਥੇ ਕਿਰਤੀ ਕਿਸਾਨ ਯੂਨੀਅਨ ਤੋਂ ਭੁਪਿੰਦਰ ਸਿੰਘ ਲੌਂਗੋਵਾਲ ਨੇ। ਭੁਪਿੰਦਰ ਜੀ, ਕੀ ਕਾਰਨ ਹੈ ਕਿ ਵੱਖ-ਵੱਖ ਸੰਗਠਨਾਂ ਦੇ ਵੱਲੋਂ ਅੱਜ ਜਿਹੜਾ ਵਿਰੋਧ ਪ੍ਰਦਰਸ਼ਨ ਹੈ ਤੁਸੀਂ ਡਿਪਟੀ ਕਮਿਸ਼ਨਰ ਦਫ਼ਤਰਾਂ ਦੇ ਬਾਹਰ ਕਰ ਰਹੇ ਹੋਗੇ?
ਅੱਜ ਦਾ ਜੋ ਇਹ ਪ੍ਰਦਰਸ਼ਨ ਸੀਗਾ, ਪੂਰੇ ਪੰਜਾਬ 'ਚ ਕੀਤਾ ਗਿਆ ਹੈ, ਕਿਉਂਕਿ NIA ਦੇ ਯੂਪੀ ਦਫ਼ਤਰ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ, ਪੰਜਾਬ ਦੇ ਬਠਿੰਡਾ ਜ਼ਿਲ੍ਹੇ 'ਚ ਹੋਰ ਕਈ ਥਾਂ ਤੇ ਰੇਡਾਂ ਕੀਤੀਆਂ ਗਈਆਂ ਨੇ, ਜਿਹਦੇ 'ਚ ਕਿਸਾਨ ਆਗੂ ਸੁਖਵਿੰਦਰ ਕੌਰ ਦੇ ਘਰ ਤੇ ਰੇਡ ਕੀਤੀ ਗਈ ਹੈ ਤੇ ਸਾਡੇ ਜਿਹੜੇ ਹਮਦਰਦ ਵਕੀਲ ਨੇ, ਜਿਨ੍ਹਾਂ ਨੇ ਦਿੱਲੀ ਅੰਦੋਲਨ ਦੇ ਵਿੱਚ ਵੀ ਯੋਗਦਾਨ ਦਿੱਤਾ, ਲੋਕਾਂ ਦੇ ਜਮਹੂਰੀ ਹੱਕਾਂ ਦੇ ਹੋਰ ਮਾਮਲਿਆਂ ਤੇ ਵੀ ਲਗਾਤਾਰ ਲੜਦੇ ਆ, ਖੜਦੇ ਆ, ਉਹਨਾਂ ਦੇ ਘਰਾਂ ਤੇ ਰੇਡ ਕੀਤੀ ਹੈ ਤੇ ਇੱਕ ਵਕੀਲ ਦੀ ਗ੍ਰਿਫਤਾਰੀ ਕੀਤੀ ਹੈ। ਤਾਂ ਇਹ ਜਿਹੜਾ ਗੈਰ ਜਮਹੂਰੀ ਅਮਲ ਹੈ, ਜਿਹੜੇ ਇਸ ਅਮਲ ਦੇ ਖਿਲਾਫ ਅੱਜ ਪ੍ਰਦਰਸ਼ਨ ਕੀਤਾ ਗਿਆ। ਸਾਡੀ ਮੰਗ ਹੈ ਕਿ NIA ਨੂੰ ਖਤਮ ਕੀਤਾ ਜਾਵੇ ਔਰ ਪੰਜਾਬ 'ਚ ਛਾਪੇਮਾਰੀ ਬੰਦ ਕੀਤੀ ਜਾਵੇ। ਜਿਹੜੇ ਆਗੂਆਂ ਨੂੰ ਲਖਨਊ ਦੇ ਦਫ਼ਤਰ ਦੇ ਸੰਮਣ ਕੀਤੇ ਹੈ, ਉਹ ਰੱਦ ਕੀਤੇ ਜਾਣ ਔਰ ਗ੍ਰਿਫਤਾਰੀਆਂ ਜਿਹੜੀਆਂ ਕੀਤੀਆਂ ਨੇ, ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਤੇ ਅੱਗੇ ਤੋਂ ਪੰਜਾਬ ਸਰਕਾਰ ਜਿਹੜੀ ਕਿ ਟੂਲ ਬਣੀ ਹੋਈ ਹੈ ਕੇਂਦਰ ਦਾ, ਉਹ ਟੂਲ ਬਣਨ ਦੀ ਬਜਾਏ ਪੰਜਾਬ ਦੇ ਹੱਕਾਂ ਦੀ ਰਾਖੀ ਕਰੇ, ਕਿਉਂਕਿ ਇਹ ਫੈਡਰਲਿਜ਼ਮ ਦੇ ਜਿਹੜੇ ਮਾਮਲੇ ਨੇ, ਜਿਹੜੇ ਕਾਨੂੰਨ ਦੇ ਮੁਤਾਬਕ, ਸੰਵਿਧਾਨ ਦੇ ਮੁਤਾਬਕ ਜਿਹੜਾ ਲਾਅ ਐਂਡ ਆਰਡਰ ਦਾ ਮਾਮਲਾ ਪੰਜਾਬ ਦਾ, ਉਹ ਪੰਜਾਬ ਦਾ ਹੱਕ ਹੈ। ਪੰਜਾਬ ਦੀ ਪੁਲਿਸ ਹੈਗੀ ਆ, ਪੰਜਾਬ ਦਾ ਗ੍ਰਹਿ ਵਿਭਾਗ ਹੈਗਾ, ਕੇਂਦਰ ਦੇ ਜੇ ਦਖਲਅੰਦਾਜ਼ੀ ਕਰਦਾ ਤਾਂ ਸਿੱਧਾ ਸਿੱਧਾ ਪੰਜਾਬ ਦੇ ਹੱਕਾਂ ਤੇ ਡਾਕਾ ਹੈ ਤੇ ਅਸੀਂ ਪੰਜਾਬ ਦੇ ਹੱਕਾਂ ਤੇ ਡਾਕਾ ਨਹੀਂ ਵੱਜਣ ਦੇਵਾਂਗੇ। ਪੰਜਾਬ ਦੇ ਜਮਹੂਰੀਅਤ ਦੀ ਜਿਹੜੀ ਰਾਖੀ ਹੈ, ਜਿਹੜੀ ਰਾਖੀ ਕਰਨ ਦਾ ਫਰਜ਼ ਭਗਵੰਤ ਮਾਨ ਦਾ ਬਣਦਾ ਸੀ, ਵਿਰੋਧੀ ਪਾਰਟੀਆਂ ਦਾ ਬਣਦਾ ਸੀ, ਅੱਜ ਆ ਲੋਕ ਜਿਹੜੇ ਕਿਰਤੀ ਲੋਕ ਨੇ, ਇਹ ਸੜਕਾਂ ਤੇ ਆ ਕੇ ਉਹ ਜਮਹੂਰੀਅਤ ਦੀ ਰਾਖੀ ਲਈ ਲੜਾਈ ਲੜ ਰਹੇ ਨੇ। ਸਾਡਾ ਇਹ ਮਾਮਲਾ ਹੈ ਜੀ।
ਸੋ ਕਿਸਾਨਾਂ ਦਾ ਇਹੀ ਕਹਿਣਾ ਹੈਗਾ ਕਿ ਜਿਹੜਾ NIA ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ, ਕਿਤੇ ਨਾ ਕਿਤੇ ਜਿਹੜਾ ਉਹ ਪੰਜਾਬ ਦੇ ਜਿਹੜਾ ਅਧਿਕਾਰ ਨੇ, ਸੂਬੇ ਦੇ ਅਧਿਕਾਰ ਨੇ, ਉਹਦੀ ਵੀ ਉਲੰਘਣਾ ਹੈਗੀ। ਤਾਂ ਅੱਜ ਉਹਨਾਂ ਨੇ ਇੱਥੇ ਜਿਹੜਾ ਦੇਸ਼ ਦੇ ਰਾਸ਼ਟਰਪਤੀ ਦੇ ਨਾਮ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਆ ਕੇ ਮੰਗ ਪੱਤਰ ਸੌਂਪਿਆ ਗਾ ਕਿ ਜਿਹੜਾ NIA ਦੇ ਰੇਡਾਂ ਨੇਗੀਆਂ ਕਿਸਾਨਾਂ ਦੇ ਖਿਲਾਫ ਹੋਈਆਂ ਨੇਗੀਆਂ, ਇੱਕ ਤਰ੍ਹਾਂ ਦੀ ਜਿਹੜਾ ਉਹਨਾਂ ਦੀ ਇਹ ਜ਼ੁਬਾਨਬੰਦੀ ਹੈਗੀ ਉਹ ਮੰਨ ਰਹੇ ਨੇਗੇ। Punjab Tak ਤੋਂ ਕੁਲਵੀਰ ਸਿੰਘ, ਸੰਗਰੂਰ।